अहमदाबाद कॉरपोरेशन अहमदाबाद सरकार ਕਰਦੇ ਆਂ ਅੱਲਾਹ ਵਾਹ ਪੰਜਾਬ ਜিন্দাবাদ ਮਾਈਕ ਜਿਹੜੇ ਅੱਜ ਅਸੀਂ ਭੰਡਾਰੀ ਪੁਲ ਦੇ ਜਿਹੜਾ ਦੁਬਾਰਾ ਤੋਂ ਭੁਖ ਹੜਤਾਲ ਤੇ ਬੈਠੇ ਆਂ 13 ਜੁਲਾਈ 2024 ਨੂੰ ਵੀ ਅਸੀਂ ਬੈਠੇ ਸੀਗੇ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਲੋਗੜ ਚੌਂਗ ਦੇ ਕੋਲ ਜਿਹੜੀਆਂ ਗਊਆਂ ਨੇ ਦੁਰਗਿਆਨਾ ਮੰਦਿਰ ਦੇ ਕੋਲ ਜਿਹੜੀਆਂ ਗਊਆਂ ਨੇ ਉਹਨਾਂ ਨੂੰ ਚੁਕਾਉਣ ਵਾਸਤੇ ਅਸੀਂ ਲਾਸਟ ਟਾਈਮ ਵੀ ਬੈਠੇ ਸੀ ਇਲੀਗਲ ਡੇਰੀ ਵਾਲੇ ਜਿਹੜੇ ਉੱਥੇ ਗਊਆਂ ਛੱਡਦੇ ਨੇ ਉਹਨਾਂ ਦੇ ਲਈ ਵੀ ਉਹਨਾਂ ਦੇ ਕਾਰਵਾਈ ਕੀਤੀ ਜਾਏ ਉਹ ਦੁੱਧ ਲੈ ਕੇ ਗਊਆਂ ਦਾ ਤੇ ਕੂੜਾ ਖਾਣ ਵਾਸਤੇ ਜਿਹੜੀਆਂ ਸੜਕਾਂ ਤੇ ਗਊਆਂ ਛੱਡ ਰਹੇ ਨੇ ਉਹਨਾਂ ਦੇ ਕਾਰਵਾਈ ਕੀਤੀ ਜਾਏ ਉਹਨਾਂ ਦੇ ਏਡੇਰੀਆਂ ਬੰਦ ਕੀਤੀਆਂ ਜਾਣ ਤੇ ਉਹਦੇ ਨਾਲ ਨਾਲ ਇੱਕ ਜਿਹੜਾ ਹਾਦਸਾ ਮੰਦ ਭਾਗਾ ਜਿਹੜਾ 26 ਜੂਨ ਨੂੰ ਹੋਇਆ ਮੇਰੇ ਨਾਲ ਭੈਣ ਬੈਠੀ ਹੈ ਇਹਨਾਂ ਦੇ ਹਸਬੰਡ ਕੰਮ ਤੋਂ ਵਾਪਸ ਆ ਰਹੇ ਸੀਗੇ ਉਹਨਾਂ ਦੇ ਹਸਬੰਡ ਦੀ ਜਿਹੜੀ ਡੈਥ ਹੋ ਜਾਂਦੀ ਹੈ ਉਸ گاਉਂ ਦੇ ਨਾਲ ਐਕਸੀਡੈਂਟ ਹੋਣ ਕਰਕੇ 2 ਤਰੀਕ ਨੂੰ 2 ਜੁਲਾਈ ਨੂੰ ਇਲਾਜ ਦੇ ਦੌਰਾਨ 11 ਜੁਲਾਈ ਨੂੰ ਇਹਨਾਂ ਨੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਉਸ ਤੋਂ ਬਾਅਦ ਡੀਸੀ ਸਾਹਿਬ ਨੇ ਅੱਗੇ ਫਾਰਵਰਡ ਕਰਤੀ ਐਸਜੀਐਮ ਨੂੰ ਅੱਗੇ ਹੋਰ ਕਿਤੇ ਫਾਰਵਰਡ ਹੋਈ ਲੇਕਿਨ ਇਹਨਾਂ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ ਇੱਥੇ ਹੀ ਅਸੀਂ ਇਹ ਨਹੀਂ ਰੁਕੇ ਉਸ ਤੋਂ ਬਾਅਦ ਜਿਹੜੇ ਗਊ ਸੇਵਾ ਕਮਿਸ਼ਨ ਦੇ ਵਾਈਸ ਚੇਅਰਮੈਨ ਨੇ ਮਨੀਸ਼ ਅਗਰਵਾਲ ਜੀ ਅਗਸਤ ਦੇ ਮਹੀਨੇ ਉਹਨਾਂ ਨੂੰ ਵੀ ਇੱਕ ਲੈਟਰ ਦਿੱਤੀ ਗਈ ਕਿ ਕਾਉਂਸਲ ਸੈਟ ਦੇ ਵਿੱਚੋਂ ਜਿਹੜਾ ਵਾ ਫੰਡ ਇਹਨਾਂ ਨੂੰ ਦਵਾਇਆ ਜਾਏ ਬੱਚਿਆਂ ਦਾ ਸਿਕਿਉਰ ਕੀਤਾ ਜਾਏ ਫਿਊਚਰ ਲੇਕਿਨ ਅਜ ਤੱਕ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਇਸ ਕਰਕੇ ਅੱਜ ਅਸੀਂ ਜਿੰਨੀ ਦੇਰ ਤੱਕ ਇਸ ਭੈਣ ਨੂੰ ਸਰਕਾਰ ਕੋਈ ਮੁਆਵਜ਼ਾ ਨਹੀਂ ਦਿੰਦੀ ਇਹ ਕੋਈ ਤਰਸ ਦੇ ਆਧਾਰ ਤੇ ਨਹੀਂ ਅਸੀਂ ਅੱਜ ਬੈਠੇ ਇਹਨਾਂ ਦਾ ਹੱਕ ਮੰਗਾਵਾ ਇਹਨਾਂ ਦੇ ਹਸਬੰਦ ਕਾਉਸਸ ਭਰਦੇ ਹੀ ਪੰਜਾਬ ਦੀ ਜਨਤਾ ਕਰੋੜਾਂ ਦਾ ਰੁਪਈਆ ਭਰ ਰਹੀ ਹੈ ਕਾਉਸਸ ਇਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਜਿਹੜਾ ਹੱਕ ਦਿੱਤਾ ਜਾਏ ਉਹਦੇ ਨਾਲ-ਨਾਲ ਜਿਹੜੀਆਂ ਲੋਗਰ ਚੌਂਕ ਦੇ ਵਿੱਚ ਗਵਾਂ ਨੇ ਪੰਜਾਬ ਤੋਂ ਵੱਧ ਤੇ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਗਵਾਂ ਚੁਕੀਆਂ ਜਾਣ ਤੇ ਉਹਦੇ ਨਾਲ-ਨਾਲ ਜਿਹੜੇ ਇਲੀਗਲ ਡੀਰੀਵਰ ਇਹਨੇ ਸਾਰੇ ਬਾਹਰ ਜਿਹੜੇ ਕੱਢੇ ਜਾਣ ਫੇਰ ਹੀ ਅਸੀਂ ਜਿਹੜੀ ਭੁਖ ਹੜਤਾਲ ਖਤਮ ਕਰਾਂਗੇ ਨਹੀਂ ਤੇ ਜਿਹੜੀ ਸਾਡੀ ਕੰਟੀਨਿਊ ਰਹੇਗੀ ਅਸਰ ਅਕਸਰ ਦੇਖਿਆ ਜਾਂਦਾ ਹੈ ਕਿ ਅਸਰ ਥੋੜਾ ਜਿਹੀ ਰਹਿੰਦਾ ਹੈ ਵੱਤ ਬਾਰਾ ਫੇਰੇ ਡੇਰੀਆਂ ਵਾਲੇ ਸ਼ਾਮ ਨੂੰ ਖਬਰ ਆਉਂਦੀ ਛੱਡ ਦੇਣ ਜਿੰਦੜੇ ਕਾਫੀ ਲੋਕਾਂ ਨੇ ਐਕਸੈਪਟ ਕਰ ਬਿਲਕੁਲ ਸਰ ਜਦੋਂ ਅਸੀਂ 13 ਜੁਲਾਈ ਨੂੰ ਇੱਥੇ ਸਾਡੇ ਕੋ ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਆਏ ਸੀਗੇ ਤੇ ਉਹਨਾਂ ਨੇ ਦੋ ਤਿੰਨ ਗੱਡੀਆਂ ਲਿਆਏ ਉਹਨਾਂ ਨੇ ਦੋ ਚਾਰ ਗਵਾਂ ਚੁੱਕੀਆਂ ਤੇ ਸਾਨੂੰ ਕਹਿ ਦਿੱਤਾ ਕਿ ਕਾਰਵਾਈ ਕਰਨੀ ਸ਼ੁਰੂ ਹੋ ਗਈ ਹੈ ਦੋ ਚਾਰ ਦਿਨਾਂ ਤੱਕ ਸਾਰੀਆਂ ਗਵਾਂ ਜਿਹੜੀਆਂ ਸ਼ੈਲਟਰ ਕੀਤੀਆਂ ਜਾਣਗੀਆਂ ਮੈਂ ਕਹਾਂਗਾ ਪੰਜਾਬ ਦੀ ਜਨਤਾ ਨੂੰ ਤੇ ਬੇਵਕੂਫ ਬਣਾ ਰਿਹਾ ਲੇਕਿਨ ਜਿਹੜੇ ਇੱਥੇ ਮੌਤਵਾਰ ਬੰਦੇ ਵੀ ਸ਼ਹਿਰ ਦੇ ਆਏ ਸੀਗੇ ਉਹਨਾਂ ਨੂੰ ਵੀ ਕਾਰਪੋਰੇਸ਼ਨ ਨੇ ਬੇਵਕੂਫ ਬਣਾਇਆ ਇਸ ਵਾਰ ਅਸੀਂ ਬੇ ਗਵਾ ਚੁਕੀਆਂ ਨਹੀਂ ਜਾਣਗੀਆਂ ਜਗਾ ਕਲੀਅਰ ਨਹੀਂ ਹੋਏਗੀ ਉਨੀ ਦਾ ਤੱਕ ਦਿਨ ਰਾਤ ਇੱਥੇ ਆ ਭਾਵੇਂ ਸਾਨੂੰ ਜਿੰਨੇ ਮਰਜ਼ੀ ਦਿਨ ਲੱਗ ਜਾਵੇ ਕਾਫੀ ਸਮਾਂ ਹੋ ਚੁੱਕਿਆ ਉਸ ਨੌਜਵਾਨ ਨੂੰ ਗੇੜੇ ਲੜ ਕੇ ਆਵਾਜ਼ਾਂ ਨਹੀਂ ਦਿੱਤੀ ਤੇ ਅਧਰ ਕਟਮਾ ਵਿੱਚ ਮੌਤ ਬਿਲਕੁਲ ਸਰ ਅਸੀਂ ਅੱਜ ਇਹ ਹੀ ਦੇਖੋ ਆ ਲਿਖ ਕੇ ਲਿਆਂਦਾ ਵਾ ਕਿ ਕਾਰਪੋਰੇਸ਼ਨ ਵੇਟ ਕਰ ਰਹੀ ਹੈ ਫੋਰ ਅਨਦਰ ਡੈਥ ਮੈਨੂੰ ਤੇ ਇਹੀ ਲੱਗਦਾ ਹੈ ਵੀ ਕਾਰਪੋਰੇਸ਼ਨ ਵੇਟ ਕਰ ਰਹੀ ਹੈ ਕਿਸੇ ਹੋਰ ਦਾ ਜੀ ਜਾਏ ਫੈਮਲੀ ਦਾ ਉਹ ਤਮਾਸ਼ਾ ਦੇਖ ਰਹੀ ਹੈ ਕਾਰਪੋਰੇਸ਼ਨ ਮੈਂ ਕਹਾਂਗਾ ਵੀ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਜਦੋਂ ਅਸੀਂ ਲੱਗਦੇ ਆ ਨਾ ਇੱਕ ਪੜ੍ਹਿਆ ਲਿਖਿਆ ਬੰਦਾ ਜਿਹੜਾ ਕਮਿਸ਼ਨਰ ਲੱਗਦਾ ਉਹਨਾਂ ਨੂੰ ਉਹਨਾਂ ਨੂੰ ਜਿਹੜੇ ਜਿਹੜੇ 10ਵੀਂ ਪਾਸ ਜਿਹੜੇ ਮੈਂ ਕਹਾਂਗਾ ਜਿਹੜੇ ਲੀਡਰਾਂ ਦੇ ਕਹਿਣ ਤੇ ਉਹ ਨਾ ਚੱਲਣ ਉਹ ਆਪਣੀ ਪੜ੍ਹਾਈ ਦਾ ਪੂਰਾ ਇਸਤੇਮਾਲ ਕਰਨ ਤੇ ਕਾ ਉਸ ਜਿਹੜਾ ਜਨਤਾ ਨੂੰ ਦੇਣ ਵੀ ਤੇ ਉਹਨਾਂ ਦੇ ਲਾਣ ਵੀ ਗਵਾਂ ਦੇ ਉੱਪਰ ਫੇਰ ਵੀ ਤੁਹਾਡੀ ਪੜ੍ਹਾਈ ਦਾ ਫਾਇਦਾ ਆਦਰਵਾਇਜ਼ ਤੁਹਾਨੂੰ ਪੜ੍ਹਨ ਦਾ ਕੀ ਫਾਇਦਾ ਐਡੀ ਵੱਡੀ ਸੀਟ ਤੇ ਜੇ ਤੁਸੀਂ ਪਬਲਿਕ ਦਾ ਕੰਮ ਹੀ ਨਹੀਂ ਕਰ ਸਕਦੇ ਸਰ ਅੱਜ ਅਸੀਂ 9:30 ਦੇ ਬੈਠੇ ਆ ਜਿੰਨੀ ਦੇ ਤੱਕ ਗਵਾਂ ਨਹੀਂ ਚੁੱਕੀਆਂ ਜਾਂਦੀਆਂ ਇਹਨਾਂ ਨੂੰ ਚੈ ਜਲ ਜਾਂਦਾ ਅਸੀਂ ਇੱਥੇ ਬੈਠੇ ਹਾਂ ਸਰ ਮੇਰਾ ਨਾਮ ਮਾਰੀ ਸ਼ਰਮ ਸਰ ਅੱਜ ਅਸੀਂ ਸਰਕਾਰ ਨੂੰ ਜਗਾਉਣ ਲਈ ਬੈਠੇ ਆ ਜਿਨ੍ਹਾਂ ਦੀ ਲਾਪਰਵਾਹੀ ਕਾਰਨ ਅਸੀਂ ਮੈਂ ਆਪਣੇ ਹਸਬੰਦ ਨੂੰ ਖੋਇਆ ਤੇ ਇਹ ਗੁੜੀਆਂ ਨੇ ਆਪਣੇ ਪਿਤਾ ਨੂੰ ਖੋਇਆ ਹੈ 26 ਜੂਨ ਨੂੰ ਉਹਨਾਂ ਦੇ ਐਕਸੀਡੈਂਟ ਹੋਣ ਤੋਂ ਬਾਅਦ 2 ਜੁਲਾਈ ਨੂੰ ਉਹਨਾਂ ਦੀ ਡੈਥ ਹੋ ਗਈ। ਅਸੀਂ ਸਰਕਾਰ ਨੂੰ ਮੰਗ ਕੀਤੀ ਸੀ ਕਿ ਸਾਡਾ ਬੰਦਾ ਮੁਆਵਜ਼ਾ ਸਾਨੂੰ ਦਿੱਤਾ ਜਾਏ ਤਾਂ ਕਿਉਂਕਿ ਇਹ ਉਹਨਾਂ ਦੀ ਲਾਪਰਵਾਹੀ ਸੀਗੀ। ਉਹਨਾਂ ਦੀ ਲਾਪਰਵਾਹੀ ਕਾਰਨ ਸਰ گاਉਂਾਂ ਜਿਹੜੀਆਂ ਉਹ ਸੜਕ ਤੇ ਖੁੱਲੇ ਆਮ ਖੁੰਮਰੀਆਂ ਨੇ। ਬੜ ਸਰਕਾਰ ਨੇ ਸਾਨੂੰ ਹੇਤ ਕੋਈ ਮੁਆਵਜ਼ਾ ਨਹੀਂ ਦਿੱਤਾ। ਨਾ ਕਿਸੇ ਉੱਚ ਅਧਿਕਾਰੀ ਨੇ ਸਾਨੂੰ ਮਿਲਣ ਮਿਲੇ ਨੇ ਨਾ ਉਹਨਾਂ ਨੇ ਕੋਈ ਸ਼ਵਾਸਨ ਦਿੱਤਾ ਸਰ। ਤੇ ਡਾਕਟਰ ਮਹਿਰ ਡਾਕਟਰ ਰੋਹਨ ਮਹਿਰਾ ਜੀ ਨੇ ਸਾਨੂੰ ਇਹ ਸ਼ਵਾਸਨ ਦਵਾਇਆ ਕਿ ਅਸੀਂ ਤੁਹਾਡਾ ਬੰਦਾ ਹੱਕ ਤੁਹਾਨੂੰ ਦਵਾਵਾਂ। ਪਾਸ ਪਾਸ ਵਿੱਚ ਮਾਪ ਦਾ ਕਰਪਸ਼ਨ ਹੋਈ ਹੈ ਜਿਸ ਦਾ ਸਟਾਫ ਕਰ ਸਰ ਉਹ ਹੈ ਤੁਹਾਡੇ ਜੰਦਾ ਸੁਤੀ ਹੋਈ ਹੈ। ਨਹੀਂ ਸਰ ਹਜੇ ਤੱਕ ਤੇ ਕੋਈ ਵੀ ਨਹੀਂ ਆਇਆ। ਬੀਲੀ ਕੀਤੀ ਗਈ ਸੀ ਲੇਕਿ ਮੰਗ ਕਰਦੇ। ਤੇਰੀ ਵੱਲ ਵੀ ਜਿਹੜੇ ਇਲਲੀਗਲ ਡੇਟ ਮੰਗ ਸਾਡੀ ਤਿੰਨੋ ਹੀ ਹੈ ਸਰ ਜੋ ਰਾਸਤੇ 'ਚ ਗਉਆਂ ਅਨਲੀਗਲ ਕੁਮਰੀਆਂ ਨੇ ਉਹਨਾਂ ਨੂੰ ਚੁਕ ਲਿਆ ਜਾਵੇ ਸਾਡਾ ਬੰਦਾ ਹੱਕ ਸਾਨੂੰ ਦਵਾਇਆ ਜਾਵੇ ਪਰਸ ਜੋ ਡੇਰੀ ਵਾਲੇ ਆਪਣੀ ਗਉਆਂ ਨੂੰ ਛੱਡ ਦਿੰਦੇ ਨੇ ਸੜਕ ਤੇ ਕੂੜਾ ਖਾਨ ਲਈ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ।